ਜੀ ਸਰ, ਅ, ਪਿੰਡ ਦੇ ਲੋਕਾਂ ਭੈਣ ਜੀ ਉਹਨਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਪਿੰਡ ਬਲੱਗਣ ਅਨੂਪ ਸਿੰਘ ਔਰ ਜਿਹੜੇ ਸਾਡੇ ਵਾਈਫ ਨੇ ਉਹ ਕੁਲਵਿੰਦਰ ਕੌਰ ਸਰਪੰਚ ਨੇ ਇੱਥੋਂ ਦੇ, ਜਿਹੜੇ ਪਿੰਡ ਦੇ ਚੁਣੇ ਹੋਏ ਆ ਇਸ ਟਾਈਮ ਤੇ ਮੌਜੂਦਾ ਸਰਪੰਚ ਸ- ਕੁਲਵਿੰਦਰ ਕੌਰ ਜੀ।
ਉਹ ਅ, ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣਗੇ?
ਦੇਖੋ ਜੀ, ਪਿਛਲੀ ਪੰਚਾਇਤ 'ਚ ਵੀ ਜਿਹੜੇ ਆਪਾਂ ਕਹੀਏ ਮਤਲਬ ਚੰਗੇ ਕੰਮ ਹੋਏ ਵੀ ਆ ਤੇ ਕੁਝ ਜਿਹੜੇ ਮਤਲਬ ਰਹਿੰਦੇ ਕੰਮ ਆ ਪਿੰਡ ਪੱਖੀ ਵਿਕਾਸ ਜਿਹੜਾ ਆਪਣੇ ਪਿੰਡ ਦਾ ਰਹਿੰਦਾ ਹੈ। ਅਹ ਜਿੱਦਾਂ ਆਪਾਂ ਨਾਲੀਆਂ ਹੋ ਗਈਆਂ, ਕੁਝ ਬੰਦ ਵਾਲੀਆਂ, ਕੁਝ ਗਲੀਆਂ ਨੇ, ਬਾਕੀ ਜਿਹੜਾ ਪਿੰਡ ਦੀ ਬਾਹਰਲੀ ਬਾਉਂਡਰੀ ਆ, ਮੇਰੀ ਜਿਹੜੀ ਸੋਚ ਆ ਆਉਣ ਵਾਲੇ ਸਮੇਂ ਦੇ ਵਿੱਚ ਕਿ ਜਿਹੜੀ ਪਿੰਡ ਦੀ ਬਾਹਰਲੀ ਬਾਉਂਡਰੀ ਆ ਉਹਨੂੰ ਮਤਲਬ ਵਧੀਆ ਤੇ ਸਾਫ਼ ਸੁਥਰਾ ਕੀਤਾ ਜਾਵੇ। ਪਿੰਡ ਦੇ ਦੁਆਲੇ ਜਿਹੜੀ ਮਤਲਬ ਸੜਕ ਆ ਚੰਗੀ ਤੇ ਨਾਲ ਇੰਟਰਲੌਕ ਤੇ ਨਾਲ ਵਧੀਆ ਦ- ਅਹ ਜਿਹੜੇ ਫੁੱਲਦਾਰ ਬੂਟੇ ਆ ਉਹੋ ਜਿਹੇ ਲੱਗੇ ਹੋਣ। ਬਾਕੀ ਜਿਹੜੀਆਂ ਹੋਰ ਪਿੰਡ ਦੀਆਂ ਮਤਲਬ ਜਿਹੜੀਆਂ ਆਮ ਜਨਤਾ ਦੇ ਹੁੰਦੇ ਆ ਸਵਾਲ ਕਿ ਸਾਡੇ ਇਹ ਵੀ ਕਰ ਦਿਓ, ਉਹ ਵੀ ਕਰ ਦਿਓ, ਆਪਾਂ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਵੇਂ ਇੰਟਰਲੌਕ ਹੋ ਗਈ ਆ ਪਿੰਡਾਂ 'ਚ ਲੱਗਣ ਵਾਸਤੇ, ਉਹ ਵੀ ਜ਼ਰੂਰੀ ਆ, ਜਾਂ ਘਰ ਜਿਹੜੇ ਕੱਚੇ ਆ ਗਰੀਬਾਂ ਦੇ ਉਹ ਵੀ ਪੱਕੇ ਕੀਤੇ ਜਾਣ, ਉਹ ਵੀ ਜ਼ਰੂਰੀ ਆ। ਉਹਦੇ ਨਾਲ ਹੀ ਕੁਝ ਜਿਹੜੇ ਹੋਰ ਵਿਕਾਸ ਆ ਪਿੰਡ ਦੇ, ਆਪਾਂ ਗੱਲ ਕਰੀਏ ਕਿ ਪਿੰਡ ਦਾ ਜਿਹੜਾ ਸਭ ਤੋਂ ਪਹਿਲੇ ਸਾਡਾ ਸਕੂਲ ਆ, ਸਿੱਖਿਆ ਸਕੂਲ ਆ ਜਿੱਥੋਂ ਬੱਚੇ ਨੇ ਸਿੱਖਣਾ, ਉਹਦੀ ਵੀ ਬਾਉਂਡਰੀ ਲਾਈਨ ਜਿਹੜੀ ਚੰਗੀ ਕੀਤੀ ਜਾਵੇ ਪਿੰਡ ਦੇ ਸਰਪੰਚ ਪੱਖੀ, ਬਾਕੀ ਸਰਕਾਰ ਸਹਿਯੋਗ ਦੇਵੇ। ਇਹਦੇ ਨਾਲ ਆਪਾਂ ਜੇ ਗੱਲ ਕਰੀਏ ਕਿ ਪਿੰਡ ਦੇ ਵਿੱਚ ਲਾਇਬ੍ਰੇਰੀ ਜਿਹੜੀ ਆ ਉਹ ਵੀ ਹੋਵੇ, ਉਹਦੇ ਵਿੱਚ ਹਰ ਧਰਮ ਦੀ ਜਿਹੜੀ ਆ ਉਹ ਕਿਤਾਬ ਹੋਵੇ, ਬੱਚੇ ਜਾਣ ਪੜ੍ਹਨ, ਬਜ਼ੁਰਗ ਜਾਣ ਉਹ ਪੜ੍ਹਨ, ਜਾਂ ਮੰਨ ਲਓ ਆਪਾਂ ਕਹੀਏ ਕਿ ਧਾਰਮਿਕ ਕੋਈ ਸੰਸਥਾ ਦੀ ਆ ਉਹ ਵੀ ਹੋਣ ਪੜ੍ਹਨ ਵਾਸਤੇ। ਇਹੋ ਜਿਹੇ ਮਤਲਬ ਕਾਫੀ ਕੰਮ ਹੈ ਜਿਹੜੇ ਅਸੀਂ ਸਰਕਾਰ ਤੋਂ ਆਸ ਕਰਦੇ ਹਾਂ ਕਿ ਸਰਕਾਰ ਇਹ ਜਿਹੜੇ ਸਾਡੇ ਸਰਪੰਚਾਂ ਦੀ ਜਿਹੜੀ ਆ ਉਹ ਵੀ ਬੇਨਤੀ ਸੁਣੇ ਤੇ ਵੱਧ ਤੋਂ ਵੱਧ ਪਿੰਡਾਂ ਨੂੰ ਜਿਹੜਾ ਫੰਡ ਦਿੱਤਾ ਜਾਵੇ ਤੇ ਪਿੰਡ ਜਿਹੜੇ ਆ ਮਤਲਬ ਚੰਗੇ ਸਾਫ਼ ਸੁਥਰੇ ਤੇ ਸ਼ਹਿਰੀ ਤਰੀਕੇ ਦੇ ਨਾਲ ਪਿੰਡ ਵੀ ਵਸਣ। ਸੋ ਇਹੋ ਮੇਰੀਆਂ ਬੇਨਤੀਆਂ।
ਸੋ ਸਰ, ਤੁਸੀਂ ਆਮ ਦੇਖਿਆ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ ਉਹ ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ ਨੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ, ਕੈਮਰੇ ਲੱਗੇ ਹੁੰਦੇ ਆ, ਕਿ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਹੂਲਤ ਹੈਗੀ ਆ?
ਨਹੀਂ, ਇਦਾਂ ਦੀ ਜਿਹੜੀ ਆਪਾਂ ਸਹੂਲਤ ਦੀ ਗੱਲ ਕਰੀਏ ਤਾਂ ਆਪਣੇ ਪਿੰਡ ਦੇ ਵਿੱਚ ਅਜੇ ਤੱਕ ਕੋਈ ਨਹੀਂ ਹੈਗੀ। ਸੋ ਇਹ ਜਿਹੜਾ ਵੀਰ ਜੀ ਤੁਸੀਂ ਸਵਾਲ ਕੀਤਾ, ਮੈਂ ਇਹਦੇ ਨਾਲ ਵੀ ਸਹਿਮਤ ਹਾਂ, ਕਿਉਂਕਿ ਜੇ ਆਪਾਂ ਪਿੰਡ ਦੇ ਵਿੱਚ ਪਾਰਕਿੰਗ ਹੋਊਗੀ, ਬੱਚੇ ਜਾਣ, ਬਜ਼ੁਰਗ ਜਾਣ, ਪਾਰਕਿੰਗ 'ਚ ਸੈਰ ਕਰਨ, ਬਾਕੀ ਜੇ ਬਹਿਣ ਖਲੋਣ ਵਾਸਤੇ ਜਗ੍ਹਾ ਹੋਵੇ ਤਾਂ ਆਪਣੇ ਜਿਹੜੇ ਮੰਨ ਲਓ ਪਿੰਡ ਦੇ ਵਿੱਚ ਸੱਭਿਆਚਾਰ ਹੈ ਉਹ ਅੱਗੇ ਵੱਧਦਾ ਹੈ। ਤੇ ਇਸ ਕਰਕੇ ਇਹ ਵੀ ਚੀਜ਼ਾਂ ਦੀ ਬਹੁਤ ਜ਼ਰੂਰਤ ਹੈਗੀ ਆ।
ਜੀ। ਸੋ ਅਹ ਵੀਰ ਜੀ, ਅਹ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਹੁੰਦੇ, ਗਰੀਬ ਤੀਕਾਂ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਸਮੱਸਿਆ ਹੈਗੀ?
ਵੇਖੋ ਜੀ, ਜਿਹੜੀ ਰਾਸ਼ਨ ਕਾਰਡ ਦੀ ਤੁਸੀਂ ਗੱਲ ਕੀਤੀ ਆ, ਇਹ ਮੈਂ ਵੀ ਇਸ ਗੱਲ ਦੇ ਨਾਲ ਤੁਹਾਡੀ ਨਾਲ ਵੀਰ ਜੀ ਸਹਿਮਤ ਹੈਗਾ ਕਿ ਜਿਹੜੇ ਸਾਡੇ ਪਿੰਡ ਦੇ ਗਰੀਬ ਲੋਕ ਆ, ਮੈਂ ਇਹੋ ਜਿਹੇ ਲੋਕ ਦੇਖੇ ਆ ਗਰੀਬ ਜਿਨ੍ਹਾਂ ਦੇ ਮੰਨ ਲਓ ਜ਼ਮੀਨ ਮਰਲਾ ਨਹੀਂ ਗੀ, ਦਿਹਾੜੀ ਟੱਪਾ ਕਰਦੇ, ਉਹਨਾਂ ਦੇ ਕਾਰਡ ਕੱਟੇ ਗਏ ਆ, ਉਹਨਾਂ ਨੂੰ ਰਾਸ਼ਨ ਮਿਲਦਾ ਹੀ ਨਹੀਂ। ਤੇ ਜਿਹੜੇ ਚੰਗੇ ਭਲੇ ਲੋਕ ਆ ਉਹ ਇਸ ਵੇਲੇ ਰਾਸ਼ਨ ਜਿਹੜਾ ਉਹ ਲਈ ਜਾ ਰਹੇ ਆ। ਸਰਕਾਰ ਦੀ ਜਿਹੜੀ ਸਹੂਲਤ ਆ ਗਰੀਬਾਂ ਤੱਕ ਪਹੁੰਚਣੀ ਜ਼ਰੂਰੀ ਆ।
ਜੀ। ਹੋਰ ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਲ ਪਾਈ ਜਾਂਦੇ ਨੇ। ਸੋ ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਏਗਾ?
ਦੇਖੋ, ਜਿਹੜੇ ਨਰੇਗਾ ਦੇ ਵਿੱਚ ਲੋਕ ਆਉਂਦੇ ਆ, ਮੈਂ ਤੇ ਜਿਹੜੇ ਆਪਣੇ ਹਿਸਾਬ ਦੇ ਨਾਲ ਮੈਂ ਦੇਖ ਰਿਹਾ ਕਿ ਜਿਹੜੀ ਗਰੀਬ ਦੀ ਤਨਖਾਹ ਆ ਨਰੇਗਾ ਦੀ, ਉਹ ਉਹਨੂੰ ਹੀ ਮਿਲੇ, ਉਹਦੇ ਕੋਲ ਕੰਮ ਲਿਆ ਜਾਵੇ, ਉਹਨੂੰ ਮੰਨ ਲਓ ਆਪਾਂ ਪਿੰਡ ਦੇ ਵਿੱਚ ਕੰਮ ਕਿਤੇ ਡਾਹੀਏ ਜਾਂ ਉਹਦੀ ਗਲਤ ਜਿਹੜੀ ਆ ਉਹ ਵਰਤੋਂ ਨਾ ਕੀਤੀ ਜਾਵੇ।
ਜੀ। ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀ ਯੁੱਧ ਨਸ਼ਿਆਂ ਵਿਰੁੱਧ ਤੁਸੀਂ ਗੱਲ ਕੀਤੀ ਜੇ, ਬਹੁਤ ਚੰਗੀ ਗੱਲ ਹੈ। ਬੜਾ ਤਕੜਾ ਸਵਾਲ ਹੈ ਇਹ ਕਿ ਇਹ ਉਹ ਪੰਜਾਬ ਸੀਗਾ ਜਿਹੜਾ ਸਾਡੇ ਕਦੀ ਗੁਰੂਆਂ ਦੀ, ਪੀਰਾਂ ਦੀ ਧਰਤੀ ਹੈ, ਜਿੱਥੇ ਕਦੀ ਕਿਸੇ ਨੇ ਨਸ਼ਾ ਨਹੀਂ ਦੇਖਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ। ਤੇ ਮੈਂ ਕਹਿੰਦਾ ਜਿਹੜੀ ਇਹ ਸਰਕਾਰ ਨੇ ਮੁਹਿੰਮ ਚਲਾਈ ਬਹੁਤ ਵਧੀਆ ਚਲਾਈ ਆ। ਪਿੰਡਾਂ ਦੇ ਵਿੱਚੋਂ ਨਸ਼ਾ ਜਿਹੜਾ ਮੁੱਕਣਾ ਚਾਹੀਦਾ ਕਿ ਕੋਈ ਵੀ ਬੱਚਾ ਆਪਣੇ ਪਰਿਵਾਰ ਦਾ ਹੋਵੇ ਜਾਂ ਕਿਸੇ ਹੋਰ ਪਰਿਵਾਰ ਦਾ ਹੋਵੇ, ਜਿਹੜਾ ਨਸ਼ਾ ਆ ਇਹ ਖਤਮ ਹੋਣਾ ਚਾਹੀਦਾ। ਇਹ ਜ਼ਰੂਰ ਤੋਂ ਜ਼ਰੂਰ ਜਿਹੜੇ ਆ ਸਾਰਾ ਪਿੰਡ ਨਗਰ ਸਹਿਯੋਗ ਦੇਵੇ ਪਿੰਡਾਂ ਦਾ ਤਾਂ ਹੀ ਖਤਮ ਹੋਊਗਾ। ਜੇ ਆਪਾਂ ਸਰਕਾਰ ਦੀ ਗੱਲ ਕਰੀਏ, ਸਰਕਾਰ ਖਤਮ ਨਹੀਂ ਕਰ ਸਕਦੀ।
ਪਰ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਕਿ ਜਿਹੜੇ ਸਾਡੇ ਪਿੰਡ ਦੀ ਜਿੱਦਾਂ ਗਰਾਊਂਡ ਆ ਬਾਹਰ-ਬਾਹਰ, ਉਹਦੇ ਵਿੱਚ ਜਿਹੜੇ ਅਗਾੜੀ ਨੌਜਵਾਨ ਅੱਗੇ ਆਉਣ ਤੇ ਉਹਨਾਂ ਨੂੰ ਜੋ ਵੀ ਲੋੜ ਆ, ਜਾਂ ਮਤਲਬ ਕ੍ਰਿਕਟ ਖੇਡਣੀ, ਵਾਲੀਬਾਲ ਖੇਡਣਾ, ਫੁੱਟਬਾਲ ਖੇਡਣਾ, ਕਬੱਡੀ ਖੇਡਣੀ ਆ, ਕੁਸ਼ਤੀ ਕਰਨੀ ਆ। ਕੁਸ਼ਤੀ ਤੋਂ ਮੈਨੂੰ ਯਾਦ ਆ ਗਿਆ ਕਿ ਸਾਡੇ ਪੰਜਾਬ ਦਾ ਦਾਰਾ ਸਿੰਘ ਜਿਹੜਾ ਪਹਿਲੇ ਭਲਵਾਨ ਰਿਹਾ, ਉਹਨੇ ਮਤਲਬ ਵੀ ਭਾਰਤ ਦਾ ਨਾਮ ਰੋਸ਼ਨ ਕੀਤਾ ਸੀ ਬਾਹਰਲੀਆਂ ਸਟੇਟਾਂ 'ਚ ਜਾ ਕੇ, ਬਾਹਰਲੇ ਸੂਬਿਆਂ 'ਚ, ਦੇਸ਼ਾਂ 'ਚ ਘੁੰਮ ਜਦੋਂ ਘੁਲਦਾ ਰਿਹਾ। ਤੇ ਆਪਣਾ ਮੁੜ ਜਿਹੜਾ ਕਲਚਰ ਆ, ਆਪਾਂ ਨੂੰ ਫੇਰ ਦੁਬਾਰਾ ਉਸੇ ਤਰੀਕੇ ਦੇ ਨਾਲ ਪੰਜਾਬ ਨੂੰ ਵਸਾਈਏ, ਨਸ਼ਿਆਂ ਤੋਂ ਦੂਰ ਕਰਕੇ, ਤੇ ਇਸ ਬੰਨੇ ਨੂੰ ਆਪਾਂ ਨੌਜਵਾਨੀ ਨੂੰ ਲਿਆਈਏ। ਬਾਕੀ ਮੇਰੇ ਵੱਲੋਂ ਇਹ ਸੋਚ ਹੈ ਮੇਰੀ ਵੀ ਆਪਣੀ, ਬਾਕੀ ਮੈਂ ਸਰਕਾਰ ਤੋਂ ਵੀ ਰੱਖਾਂਗਾ ਕਿ ਜੋ ਸਾਡੇ ਪਿੰਡ ਦੇ ਬੱਚਿਆਂ ਨੂੰ ਚਾਹੀਦਾ, ਉਹ ਉਹਨਾਂ ਨੂੰ ਸਹੂਲਤਾਂ ਜਿਹੜੀਆਂ ਉਹ ਇਹ ਮਿਲਣ। ਜੇ ਸਰਕਾਰ ਤੋਂ ਨਹੀਂ ਵੀ ਮਿਲਦੇ, ਚਾਹੇ ਸਾਡੇ ਕੋਲ ਪੰਚਾਇਤ ਫੰਡ ਹੈਗਾ ਚਾਹੇ ਨਹੀਂ ਹੈਗਾ, ਮੈਂ ਆਪਣੇ ਕੋਲੋਂ ਗਾਰੀ ਆਪਣੇ ਜਿਹੜੇ ਪਿੰਡ ਦੇ ਬੱਚੇ ਆ ਉਹਨਾਂ ਨੂੰ ਇਸ ਬੰਨੇ ਨੂੰ ਨੌਜਵਾਨੀ ਨੂੰ ਲੈ ਕੇ ਜਾਵਾਂਗਾ ਤੇ ਨਸ਼ਿਆਂ ਤੋਂ ਮੁਕਤ ਕਰਕੇ ਤੇ ਆਪਣੇ ਜਿਹੜੇ ਪਿੰਡ ਨੂੰ ਮੈਂ ਫਿਰ ਉਸੇ ਤਰ੍ਹਾਂ ਖੁਸ਼ਹਾਲ ਕਰਾਂਗਾ, ਚੜ੍ਹਦੀ ਕਲਾ 'ਚ ਰੱਖਾਂਗਾ ਇਹਨਾਂ ਬੱਚਿਆਂ ਨੂੰ।
ਸਰ ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ, ਕੀ ਲੱਗਦਾ ਸਕੂਲ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ ਜਾਂ ਇੱਥੇ ਕੋਈ ਸਟਾਫ ਦੀ ਕਮੀ ਲੱਗਦੀ ਤੁਹਾਨੂੰ?
ਦੇਖੋ ਜੀ, ਐਜੂਕੇਸ਼ਨ ਨੂੰ ਲੈ ਕੇ ਤੇ ਇਹੋ ਜਿਹੀ ਤਾਂ ਕੋਈ ਏਡੀ ਗੱਲ ਨਹੀਂ ਆਪਣੇ ਇੱਥੇ ਨਗਰ ਦੇ ਵਿੱਚ, ਪਰ ਜਿਹੜਾ ਅੱਜ ਦੇ ਸਾਡੇ ਬੱਚਿਆਂ ਦਾ ਮਾਪਿਆਂ ਦਾ ਜਿਹੜਾ ਦੌਰ ਹੈਗਾ ਉਹ ਸਾਡਾ ਐਜੂਕੇਸ਼ਨ ਨੂੰ ਚੱਲ ਗਿਆ ਕਿ ਆਪਾਂ ਮੰਨ ਲਓ ਬੱਚਿਆਂ ਨੂੰ ਪ੍ਰਾਈਵੇਟ ਹੀ ਸਕੂਲ 'ਚ ਪੜ੍ਹਾਉਣਾ। ਬਾਕੀ ਬੱਚੇ ਵਧੀਆ ਸਕੂਲਾਂ 'ਚ ਪੜ੍ਹ ਰਹੇ ਆ, ਕੋਈ ਇਹੋ ਜਿਹੀ ਗੱਲ ਨਹੀਂ, ਚੰਗੇ ਸਕੂਲਾਂ 'ਚ ਪੜ੍ਹ ਰਹੇ ਆ। ਚੰਗਾ ਪਿੰਡ ਦੇ ਵਿੱਚੋਂ ਕਈਆਂ ਬੱਚਿਆਂ ਨੇ ਨਾਮ ਵੀ ਰੋਸ਼ਨ ਕੀਤਾ ਜਿਹੜੇ ਭਰਤੀ ਹੋਏ ਨੇ ਜਾਂ ਬਾਹਰ ਵਿਦੇਸ਼ਾਂ ਨੂੰ ਗਏ ਨੇ, ਵਧੀਆ ਪੜ੍ਹੇ ਆ ਬੱਚੇ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਤੁਸੀਂ ਇਹ ਗੱਲ ਕੀਤੀ ਹੈ ਬਹੁਤ ਵਧੀਆ ਗੱਲ ਕੀਤੀ ਹੈ ਜੀ ਕਿ ਪਿੰਡ ਦੇ ਜਿਹੜੇ ਬੰਦੇ ਆ ਜਾਂ ਮੋਤਬਰ ਆ, ਚੁਣੇ ਹੋਏ ਨੁਮਾਇੰਦੇ ਆ, ਮੈਂ ਤੇ ਇਹ ਕਹਿੰਦਾ ਵੀ ਜੇ ਆਪਾਂ ਪਾਰਟੀਆਂ ਨੂੰ ਛੱਡ ਕੇ ਆਪਾਂ ਜਿਹੜਾ ਥਾਣਿਆਂ ਕਚਹਿਰੀਆਂ 'ਚ ਇੱਕ ਦੂਜੇ ਦੇ ਪਰਚੇ ਜਾਂ ਉਹਨਾਂ ਦੇ ਝੂਠੇ ਮੂਠੇ ਪਾਉਣੇ, ਇਹਨਾਂ ਨੂੰ ਛੱਡ ਕੇ ਜੇ ਪਿੰਡ ਦੇ ਬੰਦੇ ਨੂੰ, ਨੁਮਾਇੰਦੇ ਨੂੰ, ਚੁਣੇ ਹੋਏ ਸਰਪੰਚ ਨੂੰ ਜਾਂ ਲੰਬੜਦਾਰ ਨੂੰ ਜਾਂ ਕਿਸੇ ਪੰਚ ਨੂੰ ਤੁਸੀਂ ਉਸ ਪਰਿਆ 'ਚ ਬਹਾਲ ਕੇ ਜਿਹੜੇ ਇਹਨਾਂ ਕੇਸਾਂ 'ਚੋਂ ਬਾਹਰ ਨਿਕਲ ਕੇ ਆਓ, ਮੈਂ ਕਹਿੰਦਾ ਵੀ ਇੱਥੇ ਬਹਿ ਕੇ ਜਿਹੜੇ ਆ ਕੇਸ ਪਿੰਡਾਂ ਦੇ ਵਿੱਚ ਹੱਲ ਹੋ ਸਕਦੇ ਆ। ਜੇ ਚੰਗੀ ਸੋਚ ਵਾਲੇ, ਚੰਗੀ ਸਮਝ ਵਾਲੇ ਬੰਦਿਆਂ ਨੂੰ, ਨੁਮਾਇੰਦਿਆਂ ਨੂੰ ਅੱਗੇ ਲੈ ਕੇ ਆਓਗੇ ਤੇ ਸਾਨੂੰ ਹੋ ਸਕਦਾ ਥਾਣਿਆਂ ਕਚਹਿਰੀਆਂ 'ਚ ਨਾ ਜਾਣ ਦੀ ਜ਼ਰੂਰਤ ਪਵੇ। ਇਹਦੇ ਨਾਲ ਹੀ ਮੈਂ ਗੱਲ ਕਰਨੀ ਚਾਹੁੰਦਾ ਕਿ ਜਿੱਥੇ ਸਾਡੇ ਪਿੰਡ ਦੇ, ਮਤਲਬ ਆਪਣੇ ਪਿੰਡ ਦੀ ਮੈਂ ਗੱਲ ਕਰਦਾ ਕਿ ਪਿਛਲੇ ਸਮੇਂ ਦੇ ਵਿੱਚ ਜੋ ਅਸੀਂ ਆਪਣੇ ਪਿੰਡ ਦੇ ਵਿੱਚ ਵਿਕਾਸ ਕੀਤਾ ਜਾਂ ਨਲੀਆਂ ਗਾਲੀਆਂ ਜਿਹੜੀਆਂ ਪੱਕੀਆਂ ਕੀਤੀਆਂ ਜਾਂ ਕਿਸੇ ਆਯੁਸ਼ਮਾਨ ਘਰ ਤੋਂ ਆਪਾਂ ਜਿਹੜੀ ਉੱਥੇ ਦੀ ਮਤਲਬ ਸਫਾਈ ਜਾਂ ਜੋ ਵੀ ਕੀਤਾ, ਜੋ ਆਪਣੀ ਹੋਂਦ 'ਚ ਹੋ ਸਕਿਆ ਆਪਣੀ ਅੱਠ ਨੌ ਮਹੀਨਿਆਂ ਦੀ ਸਰਪੰਚੀ ਦੇ ਵਿੱਚ ਜੋ ਅਸੀਂ ਕਰ ਸਕੇ ਹਾਂ ਉਹ ਕਰ ਸਕੇ ਹਾਂ, ਜੋ ਅਸੀਂ ਗਾਰੀ ਕਰਨਾ ਚਾਹੁੰਦੇ ਹਾਂ। ਇਹਦੇ ਨਾਲ ਹੀ ਮੈਂ ਵੀ ਚਾਹੁੰਦਾ ਕਿ ਜਿਹੜੇ ਮੇਰੇ ਪਿੰਡ ਦੇ ਵਿੱਚ ਗਲੀਆਂ ਨੇ ਹੁਣ ਸਾਰੀਆਂ 'ਚ ਇੰਟਰਲੌਕ ਲੱਗੀ ਹੋਣੀ ਚਾਹੀਦੀ ਆ, ਕੋਈ ਕੱਚੀ ਨਹੀਂ ਰਹਿਣੀ ਚਾਹੀਦੀ, ਸਾਰੀਆਂ ਪੱਕੀਆਂ ਹੋਣੀਆਂ ਚਾਹੀਦੀਆਂ। ਇਹਦੇ ਨਾਲ ਹੀ ਜਿੱਦਾਂ ਆਪਾਂ ਗੱਲ ਕਰੀਏ ਕਿ ਪਾਰਕਿੰਗ, ਉਹ ਵੀ ਸਾਡੇ ਪਿੰਡ ਨੂੰ ਬਹੁਤ ਜ਼ਰੂਰੀ ਆ, ਜਾਂ ਸਾਡੇ ਪਿੰਡ ਨੂੰ ਲਾਇਬ੍ਰੇਰੀ ਦੀ ਜਿਹੜੀ ਆ ਉਹ ਜ਼ਿਆਦਾ ਜ਼ਰੂਰਤ ਆ, ਉਹ ਵੀ ਮੈਂ ਇਹੀ ਕੋਸ਼ਿਸ਼ ਆ ਕਿ ਇਹ ਵੀ ਚੀਜ਼ਾਂ ਜਿਹੜੀਆਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪੂਰੀਆਂ ਕਰ ਸਕੀਏ। ਬਾਕੀ ਜਿਵੇਂ ਜਿਵੇਂ ਸਰਕਾਰ ਤੋਂ ਸਹੂਲਤਾਂ ਆਉਣਗੀਆਂ ਤੇ ਉਵੇਂ ਉਵੇਂ ਜਿਹੜਾ ਪਿੰਡ ਦਾ ਜਿਹੜਾ ਵਿਕਾਸ ਆ ਉਹਨੂੰ ਕੀਤਾ ਜਾਊਗਾ, ਉਹਨੂੰ ਆਪਾਂ ਨੇਪਰੇ ਚੜਾਵਾਂਗੇ।
ਉਹ ਸਰ, ਅਹ, ਪਿੰਡ ਦੇ ਲੋਕਾਂ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲੇ?
ਵੇਖੋ ਜੀ, ਪਿੰਡ ਦੇ ਵਿੱਚੋਂ ਆਪਾਂ ਨੂੰ ਜਿੰਨੇ ਵੀ ਮੰਨ ਲਓ ਪਿੰਡ ਦੇ ਇੱਥੋਂ ਦੇ ਆਪਾਂ ਭਾਈਚਾਰਕ ਸਾਂਝ ਆ, ਜੋ ਵੀ ਆਪਾਂ ਪਿੰਡ ਦੇ ਵਿੱਚ ਆਪਾਂ ਗੱਲ ਕਰੀਏ ਵੋਟਰ ਦੀ, ਸਾਰਿਆਂ ਵੋਟਾਂ ਪਾਈਆਂ ਜਾਂ ਸਰਬਸੰਮਤੀ ਦੇ ਨਾਲ ਸਰਪੰਚ ਨੂੰ ਚੁਣਿਆ, ਇਹ ਸਾਰਿਆਂ ਦੀ ਸਹਿਮਤੀ ਤੇ ਰਜ਼ਾਮੰਦੀ ਦੇ ਨਾਲ ਜੇ ਮੰਨ ਲਓ ਸਰਪੰਚ ਬਣਾਇਆ ਉਹਨਾਂ ਨੇ। ਬਾਕੀ ਜਿਵੇਂ ਜਿਵੇਂ ਸਾਡੇ ਵੋਟਰ ਕਹਿਣਗੇ ਵੀ ਸਾਡਾ ਆ ਵੀ ਕੰਮ ਹੈ, ਆ ਵੀ ਆ, ਤੇ ਸਰਪੰਚ ਦੀ ਜਿਹੜੀ ਸਹਿਮਤੀ ਆ ਸਦਾ ਉਹਨਾਂ ਦੇ ਨਾਲ ਆ, ਜਿਨ੍ਹਾਂ ਦਾ ਚੁਣਿਆ ਹੈ ਨੁਮਾਇੰਦਾ ਆ, ਅੱਜ ਵੀ ਉਹਨਾਂ ਦੇ ਨਾਲ ਆ ਤੇ ਕੱਲ ਵੀ ਉਹਨਾਂ ਦੇ ਨਾਲ ਖੜੇ ਆ, ਤੇ ਜੋਦਾਂ ਵੀ ਆਪਣੀ ਸਾਰੀ ਸਹਿਮਤੀ ਦੇ ਨਾਲ ਅਸੀਂ ਪਿੰਡ ਨੂੰ, ਨਗਰ ਨੂੰ ਅੱਗੇ ਲੈ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।